ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਲੋਕ ਆਪਣੇ ਨਿੱਜੀ ਸਵਾਰਥ ਲਈ ਕਿਵੇਂ ਵੱਖ-ਵੱਖ ਮਹਿਕਮਿਆਂ ਨਾਲ ਠੱਗੀਆਂ ਮਾਰਦੇ ਨੇ, ਕਿਉਂਕਿ ਜੇ ਕਿਸੇ ਨੇ ਵੀ ਕੋਈ ਕਮਰਸ਼ੀਅਲ ਕੰਮ ਹੋ- ਕਰਨਾ ਹੁੰਦਾ ਤਾਂ ਵੱਖ-ਵੱਖ ਮਹਿਕਮਿਆਂ ਤੋਂ ਐਨਓਸੀ ਵੀ ਲੈਣੀ ਪੈਂਦੀ ਆ ਤੇ ਕਮਰਸ਼ੀਅਲ ਕਨੈਕਸ਼ਨ ਵੀ ਲੈਣੇ ਪੈਂਦੇ। ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾ ਰਹੇ ਹਾਂ। ਬਠਿੰਡਾ ਦੇ ਜਨਤਾ ਨਗਰ ਦੇ ਨਹਿਰ ਦੇ ਨਾਲ ਨਾਲ ਕਈ ਲੋਕਾਂ ਨੇ ਆਪਣੇ ਘਰਾਂ ਵਿੱਚ ਮੱਛੀ ਮੋਟਰਾਂ ਲਗਾ ਰੱਖੀਆਂ ਅਤੇ ਨਾਲ ਜਿਹੜੀਆਂ ਵੱਡੀਆਂ ਪੰਜ ਪੰਜ ਛੇ ਛੇ ਟੈਂਕੀਆਂ ਵੀ ਰੱਖੀਆਂ ਹੋਈਆਂ, ਜਿਹੜੀ ਵੀ ਬਿਲਡਿੰਗ ਪੈਂਦੀ ਆ, ਕਿਉਂਕਿ ਉੱਥੇ ਪਾਣੀ ਦੀ ਜ਼ਰੂਰਤ ਹੁੰਦੀ ਆ ਤੇ ਉਹ ਟੈਂਕੀਆਂ ਵਿੱਚ ਪਾਣੀ ਭਰ ਕੇ ਮੁੱਲ ਵੇਚਦੇ ਨੇ। ਜਦੋਂ ਕਿ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਤਰ੍ਹਾਂ ਦੇ ਨਿਯਮ ਬਣਾਏ ਹੋਏ ਨੇ ਕਿ ਕਿਸੇ ਨੇ ਘਰ ਵਿੱਚ ਕਮਰਸ਼ੀਅਲ ਕੰਮ ਨਹੀਂ ਕਰਦਾ ਤੇ ਜੇ ਕੋਈ ਕਮਰਸ਼ੀਅਲ ਕੰਮ ਕਰਦਾ ਉਹਨਾਂ ਤੋਂ ਐਨਓਸੀ ਵੀ ਲੈਣੀ ਪੈਂਦੀ ਹੈ ਤੇ ਕਨੈਕਸ਼ਨ ਵੀ ਕਮਰਸ਼ੀਅਲ ਲੈਣੇ ਪੈਂਦੇ ਨੇ। ਪਰ ਲੋਕਾਂ ਵੱਲੋਂ ਘਰਾਂ ਵਿੱਚ ਮੱਛੀ ਮੋਟਰ ਲਗਾ ਕੇ ਆਪਣੇ ਕਮਰਸ਼ੀਅਲ ਕੰਮ ਕੀਤੇ ਜਾ ਰਹੇ ਤੇ ਮੋਟਾ ਪੈਸਾ ਬਣਾਇਆ ਜਾ ਰਿਹਾ ਤੇ ਮਹਿਕਮਿਆਂ ਨੂੰ ਵੀ ਚੂਨਾ ਲਾਇਆ ਜਾ ਰਿਹਾ। ਇਸ ਦੇ ਸਬੰਧ ਵਿੱਚ ਬਠਿੰਡਾ ਦੇ ਜਨਤਾ ਨਗਰ ਵਿੱਚ ਕਈ ਜਿਹੜੀਆਂ ਘਟਨਾਵਾਂ ਸਾਹਮਣੇ ਆਈਆਂ, ਤੁਹਾਨੂੰ ਨਾਲ ਨਾਲ ਤਸਵੀਰਾਂ ਵੀ ਦਿਖਾ ਸਕਦੇ ਹਾਂ ਵੀ ਜਿਹੜੇ ਲੋਕ ਕਿੱਡੀਆਂ ਵੱਡੀਆਂ ਵੱਡੀਆਂ ਟੈਂਕੀਆਂ ਪਾਣੀ ਦੀਆਂ ਬਣਾਈਆਂ ਤੇ ਕਿਸ ਤਰ੍ਹਾਂ ਪਾਈਪਾਂ ਲਾ ਕੇ ਉਹ ਟੈਂਕੀਆਂ ਭਰਦੇ ਨੇ ਤੇ ਮੁੱਲ ਵੇਚ ਦਿੰਦੇ ਨੇ। ਜਿਸ ਨੂੰ ਲੈ ਕੇ ਅੱਜ ਨਗਰ ਨਿਗਮ ਦੇ ਕਮਿਸ਼ਨਰ ਅ, ਮੈਡਮ ਕੰਚਨ ਨੇ ਉਹਨਾਂ ਨਾਲ ਵੀ ਗੱਲਬਾਤ ਹੋਈ। ਉਹਨਾਂ ਨੂੰ ਵੀ ਜਦੋਂ ਧਿਆਨ ਚ ਦਵਾਇਆ, ਉਹ ਕਹਿੰਦੇ ਵੀ ਇਹ ਮਾਮਲਾ ਸਾਡੇ ਧਿਆਨ ਵਿੱਚ ਨਹੀਂ ਸੀ, ਪਰ ਤੁਸੀਂ ਧਿਆਨ ਚ ਦਵਾਇਆ ਤੇ ਹੁਣ ਸਾਡੇ ਵੱਲੋਂ ਜੋ ਵੀ ਨਿਯਮਾਂ ਮੁਤਾਬਕ ਜਿਹੜੀ ਉਹ ਬਣਦੀ ਕਾਰਵਾਈ ਕੀਤੀ ਜਾਊਗੀ। ਇਸੇ ਤਰ੍ਹਾਂ ਹੀ ਨਗਰ ਨਿਗਮ ਦੇ ਮੇਅਰ ਪਦਮਜੀਤ ਸਿੰਘ ਮਹਿਤਾ ਨਾਲ ਵੀ ਗੱਲਬਾਤ ਹੋਈ। ਉਹਨਾਂ ਨੇ ਵੀ ਕਿਹਾ ਕਿ ਸਾਡੇ ਮਾਮਲਾ ਧਿਆਨ ਵਿੱਚ ਨਹੀਂ ਸੀ ਕਿਉਂਕਿ ਇਹ ਨਵਾਂ ਹੀ ਮਾਮਲਾ ਸਾਹਮਣੇ ਆਇਆ, ਪਰ ਜ਼ਰੂਰ ਇਸ ਤੇ ਜੋ ਬਣਦੀ ਕਾਰਵਾਈ ਕੀਤੀ ਜਾਊਗੀ, ਚੈਕਿੰਗ ਕੀਤੀ ਜਾਊਗੀ। ਤੇ ਨਾਲ ਹੀ ਬਿਜਲੀ ਬੋਰਡ, ਕਿਉਂਕਿ ਜਦੋਂ ਵੀ ਕੋਈ ਮੋਟਰ ਲਾਉਣੀ ਪੈਂਦੀ ਆ ਤਾਂ ਬਿਜਲੀ ਬੋਰਡ ਦਾ ਜਿਹੜਾ ਕਮਰਸ਼ੀਅਲ ਕਨੈਕਸ਼ਨ ਲੈਣਾ ਪੈਂਦਾ, ਕਿਉਂਕਿ ਕਮਰਸ਼ੀਅਲ ਆ ਜਿੱਥੋਂ ਤੁਸੀਂ ਪੈਸੇ ਕਮਾਉਣੇ ਹੁੰਦੇ ਆ, ਉਹਦਾ ਸਰਕਾਰ ਨੂੰ ਜਿਹੜਾ ਬਿੱਲ ਪੇ ਕਰਨਾ ਪੈਂਦਾ। ਬ- ਘਰਾਂ ਵਿੱਚ ਬੇਸ਼ੱਕ ਜਿਹੜੀ ਬਿਜਲੀ ਫ੍ਰੀ ਕੀਤੀ ਹੋਈ ਆ, ਪਰ ਫ੍ਰੀ ਬਿਜਲੀ ਤੋਂ ਤੁਸੀਂ ਬਿਜ਼ਨਸ ਨਹੀਂ ਕਰ ਸਕਦੇ। ਇਸੇ ਤਰ੍ਹਾਂ ਹੀ ਅ, ਬਿਜਲੀ ਬੋਰਡ ਦੇ ਐਸਡੀਓ ਲੋਹਿਤ ਸ਼ਰਮਾ ਨਾਲ ਗੱਲਬਾਤ ਹੋਈ ਵੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕੀ ਘਰ ਵਿੱਚ ਕੋਈ ਜਿਹੜਾ ਕਮਰਸ਼ੀਅਲ ਕਨੈਕਸ਼ਨ ਚਲਾ ਸਕਦਾ, ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਬਿਲਕੁਲ ਨਹੀਂ, ਕੋਈ ਵੀ ਘਰ ਵਿੱਚ ਕਮਰਸ਼ੀਅਲ ਕਨੈਕਸ਼ਨ ਨਹੀਂ ਚਲਾ ਸਕਦਾ, ਤਾਂ ਉਸ ਨੂੰ ਵੱਖਰੇ ਤੌਰ ਤੇ ਕਨੈਕਸ਼ਨ ਲੈਣਾ ਪਵੇਗਾ। ਪਰ ਉਹਨਾਂ ਨੇ ਕਿਹਾ, ਜਦੋਂ ਅਸੀਂ ਪੁੱਛਿਆ ਵੀ ਉਹ ਕਈ ਇਸ ਤਰ੍ਹਾਂ ਜਿਹੜੇ ਕੰਮ ਚੱਲ ਰਹੇ ਨੇ, ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਜ਼ਰੂਰ ਚੈਕਿੰਗ ਕੀਤੀ ਜਾਵੇਗੀ ਤੇ ਜੋ ਬਣਦੀ ਉਹ ਕਾਰਵਾਈ ਕੀਤੀ ਜਾਵੇਗੀ। ਯਾਨੀ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਖਾਸ ਕਰ ਜਨਤਾ ਨਗਰ ਦੇ ਆਸ-ਪਾਸ, ਉਹਨਾਂ ਦੇ ਗਾਜ ਗਿਰ ਸਕਦੀ ਆ ਤੇ ਉਹਨਾਂ ਨੂੰ ਮੋਟਾ ਜੁਰਮਾਨਾ ਅ, ਹੋ ਸਕਦਾ ਜਾਂ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰ ਸਕਦਾ। ਜਿੱਥੇ ਤੁਹਾਨੂੰ ਨਾਲ ਨਾਲ ਤਸਵੀਰਾਂ ਦਿਖਾ ਰਹੇ ਹਾਂ, ਉੱਥੇ ਹੀ ਨਗਰ ਨਿਗਮ ਦੇ ਕਮਿਸ਼ਨਰ ਕੰਚਨ ਆਈਐਸ ਦਾ ਕੀ ਕਹਿਣਾ ਹੈ, ਨਗਰ ਨਿਗਮ ਦੇ ਮੇਅਰ ਪਦਮਜੀਤ ਸਿੰਘ ਮਹਿਤਾ ਦਾ ਕੀ ਕਹਿਣਾ ਤੇ ਐਸਡੀਓ ਲੋਹਿਤ ਸ਼ਰਮਾ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਇਹ ਜਿਹੜਾ ਮਕਾਨ ਹੈ ਇਹ ਕਿਹਦਾ ਵਾ, ਇਹ ਜਿੱਥੇ ਰਹਿੰਦੇ ਤੁਸੀਂ?
ਇਹ ਤਾਂ ਜੀ ਪਤਾ ਨਹੀਂ ਵੀ ਮਕਾਨ ਮਕਾਨ ਮਾਲਕ ਦਾ ਨਾਂ ਨਹੀਂ ਜਾਣਦੀ, ਉਹ ਬਾਣੀਆਂ ਦਾ ਮਕਾਨ ਆ।
ਇਹ ਜਿਹੜੀ ਆਹ ਪਾਈਪ ਲੱਗੀ ਹੋਈ ਹੈ, ਕਾਹਦੀ ਆ ਜਿਹੜੀ?
ਇਹ ਜੀ ਪਾਣੀ ਸਪਲਾਈ ਕਰਦੇ ਆ ਜੀ। ਇਹ ਜਿਵੇਂ ਘਰ ਘੁਰ ਪੈਂਦੇ ਆ, ਕੋਈ ਵਿਆਹ ਸ਼ਾਦੀ ਆ, ਉੱਥੇ ਜਾਂਦਾ ਜੀ ਪਾਣੀ, ਸਪਲਾਈ ਕਰਦੇ ਆ, ਮੁੱਲ ਦੇ ਦਿੰਦੇ ਆ ਜੀ, ਟੈਂਕੀਆਂ ਵੇਚਦੇ ਆ।
ਹੂੰ ਇਹ ਇਹ ਕਾਹਦੇ ਚ ਲੈ ਕੇ ਜਾਂਦੇ ਫਿਰ ਪਾਣੀ ਇਹ?
ਇਹ ਉਹ ਨਹਿਰ ਤੇ ਟੈਂਕੀਆਂ ਪਰ ਖੜੀਆਂ ਜੀ ਵਾਧੂ, ਉੱਥੇ ਖੜੀਆਂ ਨਹਿਰ ਤੇ, ਉਹਨਾਂ 'ਚ ਲੈ ਕੇ ਜਾਂਦੇ ਆ ਜੀ।
ਹੂੰ ਇਹ ਫਿਰ ਡੇਲੀ ਲੈ ਕੇ ਜਾਂਦੇ ਆ ਜੀ?
ਇਹ ਡੇਲੀ ਲੈ ਕੇ ਜਾਂਦੇ ਆ ਜੀ, ਚਾਰ ਚਾਰ ਪੰਜ ਪੰਜ ਡੇਲੀ ਜਾਂਦੀਆਂ ਇੱਥੋਂ।
ਤੇ ਜਿਹੜਾ ਪਾਣੀ ਆਉਂਦਾ, ਇਹ ਨਹਿਰ ਚੋਂ ਖਿੱਚਦੇ ਆ ਕਿ ਜਾਂ ਮੋਟਰ ਲੱਗੇ ਥੱਲੇ?
ਨਹੀਂ ਜੀ, ਮੋਟਰ ਲੱਗੀ ਆ ਨੀਚੇ ਧਰਤੀ 'ਚ, ਮੱਛੀ ਮੋਟਰ ਲੱਗੀ ਆ ਵੱਡੀ।
ਹੂੰ
ਕਿੰਨੀਆਂ ਕੁ ਇਹਨਾਂ ਦੀਆਂ ਟੈਂਕੀਆਂ ਹੈਗੀਆਂ?
ਇਹਨਾਂ ਦੀਆਂ ਹੈਗੀਆਂ ਛੇ ਟੈਂਕੀਆਂ ਜੀ।
ਛੇ ਟੈਂਕੀ
ਕਿੰਨੀਆਂ ਕੁ ਜਾਂਦੀਆਂ ਰੋਜ਼?
ਇਹਨਾਂ ਦੀਆਂ ਤਿੰਨ ਜਾਂ ਚਾਰ ਜਾਂਦੀਆਂ ਡੇਲੀ ਦੀਆਂ ਜੀ।
ਡੇਲੀ ਜਾਂਦੀਆਂ।
ਹਾਂਜੀ, ਇਹ ਮੁੱਲ ਵੇਚਦੇ ਆ ਜੀ।
ਇਹ ਮੁੱਲ ਵੇਚਦੇ ਆ ਇਹ? ਹੂੰ ਤੇ ਫਿਰ ਜਿਹੜਾ ਸਮਾਨ ਸਮੂਨ ਆ, ਤੇਲ ਤੂਲ ਫਿਰ ਅੰਦਰ ਰੱਖਦੇ ਉਹਦਾ?
ਉਹ ਡੀਜ਼ਲ ਜੀ ਇਹ ਲੈ ਕੇ ਆਉਂਦੇ ਆ, ਤੇ ਮੈਂ ਇਹਨਾਂ ਨੂੰ ਬਹੁਤ ਵਾਰੀ ਰੋਕਿਆ ਵੀ ਨਾ ਲਿਆਓ ਇੱਥੇ, ਬੱਚੇ ਮੇਰੇ ਛੋਟੇ ਆ।
ਇਹ ਡੀ- ਡੀਜ਼ਲ ਰੱਖਦੇ ਲਿਆਉਂਦੇ ਕਿੱਥੋਂ ਆ ਇਹ?
ਇਹ ਪੈਟਰੋਲ ਪੰਪ ਤੋਂ ਲਿਆਂਦੇ ਆ ਜੀ।
ठीक। मैम, वो नहर के साथ कई घरों में वो जो कमर्शियल मोटर लगाई हुई है, जो कि घर में नहीं लगाई जा सकती, वो पानी की टंकियां भर भर के लोगों को बेचते हैं। क्या वो जायज़ है, बेची जा सकती है?
ये आज मामला मेरे ध्यान में आया है। इसकी मैं अ, जो मेरे मामले ध्यान में आया उसकी मैं एक बार अपनी टीम से चेक करवा लेती हूँ, इंक्वायरी करवा लेते हैं। अगर इसमें जो भी रूल अनुसार कार्रवाई की जाएगी ਤੇ इसकी ਚੈਕਿੰਗ ਕਰਵਾ ਕੇ ਰਿਪੋਰਟ ਦਿੱਤੀ ਜਾਵੇਗੀ।
आ, घर में लगवा तो नहीं सकता कमर्शियल वैसे?
ਜੀ ਦੇਖੀਏ, ਕਮਰਸ਼ੀਅਲ ਆਪਣੇ ਇੱਥੇ ਤਾਂ ਪਾਣੀ ਦੀ ਸਪਲਾਈ ਕੈਨਾਲ ਵਾਂਗੂ ਕੈਨਾਲ ਤਰਫੋਂ ਹੀ ਹੁੰਦੀ ਹੈ, ਤੇ ਇੱਕ ਵਾਰ ਮੈਨੂੰ ਅ, ਮਾਮਲੇ ਤੇ ਚੈੱਕ ਕਰਵਾ ਲੈਣ ਜੀ ਕਿ ਇਸ਼ੂ ਕੀ ਹੈ। ਜਿਹੜਾ ਮੇਰੇ ਧਿਆਨ ਵਿੱਚ ਆਇਆ, ਮੈਨੂੰ ਇੱਕ ਵਾਰ ਅ, ਮੌਕੇ ਤੇ ਜਾ ਕੇ ਮੇਰੀ ਟੀਮ ਜਾ ਕੇ ਇੱਕ ਵਾਰ ਚੈੱਕ ਕਰ ਲੇਗੀ ਕੀ ਹੈ, ਉਸ ਤੋਂ ਬਾਅਦ ਹੀ ਇਸ ਤੇ ਕੋਈ ਕਮੈਂਟ ਕਰ ਸਕਦੇ ਹਾਂ ਜੀ।
ਮੇਰੇ ਸਾਹਿਬ, ਜਨਤਾ ਨਗਰ ਵਿੱਚ ਕਈ ਤਰ੍ਹਾਂ ਦੇ ਕਮਰਸ਼ੀਅਲ ਮੋਟਰ ਲਾ ਕੇ ਤੇ ਵੱਡੀਆਂ ਟੈਂਕੀਆਂ ਰੱਖੀਆਂ ਹੋਈਆਂ, ਸਪਲਾਈ ਕਰਦੇ ਆ, ਮੁੱਲ ਵੇਚਦੇ ਆ ਪਾਣੀ, ਕੀ ਉਹ ਵੇਚ ਸਕਦੇ ਆ?
ਨਹੀਂ ਸਰ, ਮੇਰੇ ਖਿਆਲ ਨਾਲ ਘਰਾਂ ਦੇ ਵਿੱਚ ਐਸੀ ਕਮਰਸ਼ੀਅਲ ਐਕਟੀਵਿਟੀ ਉਹ ਨਹੀਂ ਕਰ ਸਕਦੇ ਤੇ ਇਹ ਜੋ ਅ, ਹਰਕਤ ਆ, ਜੋ ਵੀ ਕੰਮ ਕਰ ਰਹੇ ਆ, ਇਹ ਮੇਰੇ ਧਿਆਨ ਦੇ ਵਿੱਚ ਨਹੀਂ। ਤੁਸੀਂ ਜਾਣਕਾਰੀ ਦਿੱਤੀ ਸਾਨੂੰ, ਮੈਂ ਹੁਣ ਇਮੀਡੀਏਟਲੀ ਬਿਲਡਿੰਗ ਬ੍ਰਾਂਚ ਦੇ ਅਫਸਰਾਂ ਨੂੰ ਵੀ ਭੇਜਦਾ ਤੇ ਹੋਰ ਵੀ ਜੋ ਨਿਰਧਾਰਿਤ ਅਫਸਰ ਹੈ ਇਸ ਦੇ ਰਿਗਾਰਡਿੰਗ ਜੋ ਵੀ ਕੰਮ ਕਰ ਸਕਦੇ ਉਹਨਾਂ ਨੂੰ ਭੇਜ ਕੇ ਤੇ ਕਾਰਵਾਈ ਕਰਵਾਈ।
ਸਰ, ਕੀ ਨਾਮ ਹੈ ਤੇ ਕੀ ਪੋਸਟ ਕਰਦੇ ਹੋ?
ਸਰ, ਮੇਰਾ ਨਾਮ ਲੋਹਿਤ ਕੁਮਾਰ ਸ਼ਰਮਾ, ਮੈਂ ਐਸਡੀਓ ਕਮਰਸ਼ੀਅਲ ਟੂ ਬਠਿੰਡਾ ਕੰਮ ਕਰ ਰਿਹਾ ਜੀ।
ਸਰ, ਜਨ ਜਨਤਾ ਨਗਰ 'ਚ ਕਈ ਘਰਾਂ ਦੇ ਮੋਟਰ ਲਾਈਆਂ ਹੋਈਆਂ ਤੇ ਉਹ ਟੈਂਕੀਆਂ ਭਰ ਭਰ ਕੇ ਜਾਣੀ ਵੇਚਦੇ, ਕਮਰਸ਼ੀਅਲ ਕੰਮ ਕਰਦੇ ਆ। ਕੀ ਘਰ 'ਚ ਇਸ ਤਰ੍ਹਾਂ ਮੋਟਰ ਲਾ ਕੇ ਕੰਮ ਕੀਤਾ ਜਾ ਸਕਦਾ?
ਨਹੀਂ ਜੀ, ਜਿਹੜੀ ਤੁਸੀਂ ਮਤਲਬ ਇਹ ਇਹ ਪੁੱਛ ਰਹੇ ਹੋ ਸਾਨੂੰ ਸਵਾਲ, ਇਹਦੇ ਮੁਤਾਬਿਕ ਜਿਹੜਾ ਕਿ ਕੰਜ਼ਿਊਮਰ ਦੇ ਘਰੇ ਐਨਐਸ ਕੈਟਾਗਰੀ ਦਾ ਕਨੈਕਸ਼ਨ ਲੱਗਣਾ ਬਣਦਾ ਹੈ। ਜੇ ਕੋਈ ਤੁਹਾਡੀ ਨਿਗਾਹ ਦੇ ਵਿੱਚ ਹੈਗਾ ਤਾਂ ਸਾਨੂੰ ਦੱਸਿਆ ਜਾਵੇ, ਅਸੀਂ ਕਾਰਵਾਈ ਕਰ ਦਿਆਂਗੇ ਉਹਦੇ ਤੇ ਬਣਦੀ ਕਾਰਵਾਈ ਜੀ।
ਉਹ ਅ, ਨਹੀਂ ਚਲਾ ਸਕਦਾ ਉਹ ਘਰ?
ਨਹੀਂ ਚਲਾ ਸਕਦਾ ਸਰ, ਨਹੀਂ ਚਲਾ ਸਕਦਾ।
ਉਹਨਾਂ ਨੂੰ ਕਨੈਕਸ਼ਨ ਜਿਹੜਾ ਕਮਰਸ਼ੀਅਲ ਲੈਣਾ।
ਉਹ ਕਮਰਸ਼ੀਅਲ ਕਨੈਕਸ਼ਨ ਲੈਣਾ ਪਊਗਾ ਜੀ, ਜੇ ਉਹ ਮਤਲਬ ਕਮਰਸ਼ੀਅਲ ਕੰਮ ਕਰ ਰਹੇ ਨੇ।